ਆਪਣੇ ਕੋਲ ਇਹ ਆ ਗਿਆ ਕਿੱਲਾ। ਹੁਣ ਆਪਾਂ ਕਹਿੰਦੇ ਆ ਜੀ ਨਾ ਜੀ, ਕਰਮਾਂ ਦੇ ਵਿੱਚ ਤੇ ਮੈਨੂੰ ਨਹੀਂ ਠੀਕ ਲੱਗਦਾ। ਜਿਨ੍ਹਾਂ ਨੂੰ ਘਰ ਆਪਣਾ, ਜਿਵੇਂ ਮੈਂ ਕਿਹਾ ਸੀ ਕਿ ਆਪਾਂ ਲੈਂਟਰ ਮਿਣਦੇ ਆ, ਫਰਸ਼ ਮਿਣਦੇ ਆ, ਤਾਂ ਫੀਤੇ ਨਾਲ ਲੰਬਾਈ ਗੁਣਾ ਚੌੜਾਈ ਫੁੱਟਾਂ ਦੇ ਵਿੱਚ ਕਈਆਂ ਨੂੰ ਆਸਾਨ ਰਹਿੰਦਾ, ਠੀਕ ਹੈ। ਜੇ ਫੁੱਟਾਂ ਦੇ ਵਿੱਚ ਆਪਾਂ ਕਿੱਲੇ ਦਾ ਕੱਢਦੇ ਆ, ਕਿੱਲੇ ਦਾ ਇੱਕ ਪਾਸੇ ਹੋ ਜਾਂਦਾ 220 ਫੁੱਟ, ਜਿੱਧਰ ਯਾਨੀ ਕਿ 40 ਕਰਮ ਨੇ, ਜਿੱਧਰ 36 ਨੇ ਉਧਰ 198 ਫੁੱਟ ਹੁੰਦਾ ਜੀ। 220 ਨੂੰ 198 ਤੋਂ ਗੁਣਾ ਕਰਾਂਗੇ, 43,560 ਫੁੱਟ ਆਏਗਾ, ਯਾਨੀ ਕਿ ਫੁੱਟ ਯਾਨੀ ਕਿ ਸਕੁਏਅਰ ਆਏਗਾ। ਜਿਵੇਂ ਆਪਾਂ ਯਾਨੀ ਕਿ 1440 ਕਰਮ ਸਕੁਏਅਰ, 43,560 ਫੁੱਟ ਸਕੁਏਅਰ ਚ ਆ ਜਾਏਗਾ। ਹੁਣ ਇਸ ਨੂੰ ਆਪਾਂ ਅਗਰ ਇਹ ਜੋ ਆਪਣੇ ਕੋਲ ਆ ਗਏ ਨੇ, ਇਸ ਰਕਮ ਦੇ ਆਪਾਂ ਮਰਲੇ ਬਣਾਉਣੇ ਆ, ਤਾਂ ਮਰਲੇ ਬਣਾਉਣ ਦੇ ਲਈ ਫਿਰ ਇੱਕ ਫਿਗਰ ਹੈ, ਉਹ ਯਾਦ ਕਰਨੀ ਪੈਣੀ ਹੈ। ਇਸ ਨੂੰ ਆਪਾਂ 272.25 ਤੇ ਭਾਗ ਦੇ ਦੇਣਾ ਹੈ। ਜਦੋਂ ਇਸ ਨੂੰ 272.25 ਤੇ ਭਾਗ ਦੇਵਾਂਗੇ, ਸਾਡੇ ਕੋਲ ਆ ਜਾਣਗੇ ਜੀ 160 ਮਰਲੇ। ਫਿਰ ਤੋਂ 160 ਮਰਲੇ ਆ ਗਏ। 160 ਮਰਲਿਆਂ ਦੇ ਫਿਰ ਤੋਂ ਆਪਾਂ ਬਣਾ ਦਾਂਗੇ ਕਨਾਲਾਂ। ਇਸ